ਹਾਂ, ਮੈਨੂੰ ਵੀ ਘੰਟਾ ਕੁ ਪਹਿਲਾਂ ਪਤਾ ਲੱਗਿਆ। ਵਧੀਆ ਗੱਲ ਆ, ਹੋਮ ਮਿਨਿਸਟਰੀ ਵੱਲੋਂ ਮੈਂ ਉਹਨਾਂ ਦਾ ਪੱਤਰ ਵੀ ਪੜ੍ਹਿਆ ਵੀ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਇਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ। ਪਰ ਹੁਣ ਤੋਂ ਮੈਂ ਤਾਂ ਇਹੀ ਉਮੀਦ ਕਰਦਾ ਸਰਕਾਰ ਤੋਂ ਵੀ ਘੱਟੋ ਘੱਟ ਜਾਂ ਤਾਂ ਇਹਨੂੰ ਇਹਦੀ ਐਕਸਟ੍ਰੈਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਨਹੀਂ ਇਕੱਲੇ ਸਰਟੀਫਿਕੇਟ ਦੇਣ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ। ਜੇ ਇਹਦੀ ਇੰਡੀਆ ਵਾਪਸੀ ਹੁੰਦੀ ਹੈ ਫਿਰ ਹੀ ਕੇਸ ਦਾ ਕੁਛ ਨਾ ਕੁਛ ਪੋਸਰ ਬਣ ਸਕਦਾ ਅੱਗੇ ਦੀ ਅੱਗੇ। ਤਾਂ ਇਕੱਲੇ ਸਰਟੀਫਿਕੇਟ ਨਾ ਜਾਰੀ ਕੀਤੇ ਜਾਣ, ਮੇਰੀ ਸਰਕਾਰ ਨੂੰ ਬੇਨਤੀ ਹੈ ਇਹ 'ਤੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਵਾਪਸ ਇੰਡੀਆ ਲਿਆਂਦਾ ਜਾਵੇ।
ਕੀ ਲੱਗਦਾ, ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾੜ ਨੂੰ ਲਿਆਂਦਾ ਜਾਏਗਾ, ਤਾਂ ਹੁਣ ਇੱਕ ਅੱਤਵਾਦੀ ਵਾਸਤੇ ਹੋਰ ਲੱਗਦਾ ਕੁਛ ਇਹਦੇ ਤੇ?
ਇਸੇ ਕਰਕੇ ਤਾਂ ਬੇਟਾ ਬੇਭਰੋਸਗੀ ਜਿਹੜੀ ਗੱਲ ਹੈ ਹਨਾ, ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ।